ਕਾਫੀ ਲੋਕ ਨੇ ਜਿਹੜੇ ਉਹਨਾਂ ਨੇ ਹੁਣ ਉਮੀਦ ਛੱਡਤੀ, ਕਹਿੰਦੇ ਵੀ ਪੈਸੇ ਮਿਲਣੇ ਨਹੀਂ।
ਹੂੰ
ਕਿਸੇ ਦਾ 50,000 ਸੀ, ਕਿਸੇ ਦਾ 60,000 ਸੀਗਾ, ਉਹਨਾਂ ਨੇ ਉਮੀਦ ਛੱਡਤੀ ਵੀ ਪੈਸੇ ਮਿਲਣੇ ਨਹੀਂ ਹੈਗੇ, ਹਨਾ।
ਹੂੰ ਹੂੰ ਹੂੰ
ਤੁਸੀਂ ਇੱਕ ਉਮੀਦ ਨੂੰ ਲੈ ਕੇ ਇਹ ਕਦੇ ਪਹਿਲਾਂ ਹਾਈ ਕੋਰਟ ਜਾਂਦੇ ਹੋ, ਫਿਰ ਸੁਪਰੀਮ ਕੋਰਟ ਵੀ ਭੱਜੇ ਫਿਰਦੇ ਹੋ ਲੋਕਾਂ ਦੀ ਖਾਤਰ, ਹਨਾ।
ਹੂੰ
ਕੀ ਲੱਗਦਾ ਕਿ ਉਹ ਪੈਸੇ ਜਿਹੜੇ ਲੋਕਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਲਾਏ ਸੀ, ਉਹ ਪੈਸੇ ਗਏ ਕਿੱਥੇ?
ਪੈਸੇ ਲੋਕਾਂ ਨੇ ਪਰਲ ਕੰਪਨੀ 'ਚ ਦਿੱਤੇ ਸੀ, ਜਮ੍ਹਾਂ ਕਰਾਏ ਸੀ, ਉਹ ਪੈਸੇ 'ਚੋਂ ਵੱਡਾ ਹਿੱਸਾ ਪਰਲ ਕੰਪਨੀ ਨੇ ਇਨਵੈਸਟ ਕਰਿਆ ਸੀ ਪ੍ਰਾਪਰਟੀਆਂ ਦਾ, ਤੇ ਉਹ ਪੈਸਾ ਜਿੱਥੇ ਲਾਇਆ ਸੀ ਅੱਜ ਉਹ ਕਈ ਗੁਣਾ ਦਾ ਹੋ ਚੁੱਕਿਆ।
ਜੀ ਜੀ ਜੀ
ਜਿਹੜੀ ਪ੍ਰਾਪਰਟੀ ਕਿਸੇ ਵੇਲੇ 1 ਲੱਖ ਦੀ ਲਈ ਸੀ ਉਹਨਾਂ ਨੇ, ਅੱਜ ਕਰੋੜਾਂ ਦੀ ਹੋ।
ਜੀ। ਲੋਕਾਂ ਨੂੰ ਯਕੀਨ ਕਿਵੇਂ ਹੋਊਗਾ ਕਿ ਸਾਡੇ ਪੈਸੇ ਵਾਪਸੀ ਮਿਲਣ?
ਇਹੀ ਤਾਂ ਮਾੜੀ ਗੱਲ ਆ ਸਰਕਾਰਾਂ ਦੀ ਕਿ ਲੋਕਾਂ ਦੇ ਮਸਲੇ ਜਦੋਂ ਤੱਕ ਲੋਕ ਰੌਲਾ ਨਾ ਪਾਉਣ, ਉਸ ਧਿਆਨ ਨਹੀਂ ਦਿੰਦੇ।
ਜੀ ਜੀ।
ਅਸੀਂ ਤਾਂ ਬਹੁਤ ਵਾਰੀ ਅਪੀਲ ਕਰੀ ਆ ਏਜੰਟਾਂ ਨੂੰ ਵੀ ਤੇ ਨਿਵੇਸ਼ਕਾਂ ਨੂੰ ਵੀ, ਵੀ ਜਥੇਬੰਦੀ ਦਾ ਸਾਥ ਦੇਵੋ।
ਹੂੰ ਹੂੰ ਹੂੰ।
ਜੇ ਆਪਾਂ ਸੁਪਰੀਮ ਕੋਰਟ 'ਚ ਜਾ ਕੇ ਲੜ ਸਕਦੇ ਹਾਂ ਤਾਂ ਆਪਾਂ ਸੜਕ ਤੇ ਵੀ ਲੜ ਸਕਦੇ ਹਾਂ, ਔਰ ਸੜਕ ਤੇ ਲੜ ਕੇ ਆਪਾਂ ਪਾਰਲੀਮੈਂਟ 'ਚ ਵੀ ਇਹ ਮੁੱਦਾ ਉਠਾਤਾ। ਭਗਵੰਤ ਮਾਨ ਨੇ ਤਾਂ ਉਸ ਟਾਈਮ ਇਸ ਮੁੱਦੇ ਨੂੰ ਯੂਜ਼ ਕਰਕੇ ਸੱਤਾ ਹਥਿਆ ਲਈ, ਅੱਜ ਸੱਤਾ 'ਚ ਆ ਕੇ ਉਹ ਤਾਂ ਨਹੀਂ ਧਿਆਨ ਦੇ ਰਹੇ। ਡਾਕਟਰ ਗਾਂਧੀ ਜੀ, ਮੈਂ ਇੰਨਾ ਕੁ ਉਹਨਾਂ ਦੀ ਸਲਾਹਨਾ ਕਰਨਾ, ਚਾਹੇ ਉਹ ਕਾਂਗਰਸ ਪਾਰਟੀ ਦੇ ਨੇ, ਅਸੀਂ ਪਾਰਟੀ ਤੋਂ ਕੁਝ ਨਹੀਂ ਲੈਣਾ, ਪਰ ਬਤੌਰ ਇੱਕ ਇਨਸਾਨੀਅਤ, ਇੱਕ ਲੀਡਰ, ਉਹ ਬਹੁਤ ਉਹਨਾਂ ਨੇ ਇਸ ਮੁੱਦੇ ਤੇ ਵਰਕ ਕੀਤਾ।
ਜੀ ਜੀ
ਸਾਡੇ ਨਾਲ ਸੜਕ ਤੇ ਵੀ ਬੈਠੇ, ਪੁਲਿਸ ਨਾਲ ਵੀ ਉਹ ਕਹੇ, ਜਦੋਂ ਸਾਨੂੰ ਗ੍ਰਿਫਤਾਰੀਆਂ ਕਰ ਲੈਂਦੇ ਆ, ਸਾਡੀ ਜੇਲ੍ਹ 'ਚ ਜਾ ਕੇ ਮੁਲਾਕਾਤਾਂ ਵੀ ਕਰਦੇ ਆ, ਪੈਰਵਾਈਆਂ ਵੀ ਕਰੀਆਂ ਨੇ ਉਹਨਾਂ ਨੇ।
ਜੀ
ਇਸ ਦੇਸ਼ 'ਚ ਬੇਈਮਾਨੀ ਤਾਂ ਸਟਾਰਟਿੰਗ ਤੇ ਆ ਨਾ।
ਜੀ।
ਇਸ ਦੇਸ਼ ਦਾ ਜੇ ਬੇੜਾ ਅੱਜ ਇੰਨਾ ਕੁ ਗਰਕ ਆ, ਇਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਭਾਰਤ ਨੂੰ, ਅੱਜ ਇਹ ਮਿੱਟੀ ਦੀ ਵੀ ਨਹੀਂ ਰਹੀ।
ਹੂੰ। ਜੀ ਜੀ
ਇੱਥੇ ਬੇਈਮਾਨੀ ਹਰ ਥਾਂ ਤੇ, ਹਰ ਸਿਸਟਮ 'ਚ, ਚਾਹੇ ਉਹ ਰਾਜਨੀਤਿਕ ਹੋਵੇ, ਅਫਸਰਸ਼ਾਹੀ ਹੋਵੇ, ਉੱਥੇ ਹੈਗੀ ਆ।
ਜੀ ਜੀ। ਦਾਨਗੜ੍ਹ ਸਾਹਿਬ, ਇੱਕ ਜਿਹੜੇ ਮੋਹਾਲੀ ਦੇ ਵਿੱਚ ਫਲੈਟ ਬਣੇ ਸੀ, ਉਹ ਫਲੈਟ ਅਲਾਟ ਵੀ ਹੋਏ ਨੇ, ਹਨਾ, ਉਹਨਾਂ ਦਾ ਕੀ ਮਸਲਾ ਸੀਗਾ ਉਹ?
ਪਰਲ ਕੰਪਨੀ ਨੇ ਜਿੰਨੀਆਂ ਇਹਨਾਂ ਨੇ ਕਲੋਨੀਆਂ ਕੱਟੀਆਂ ਜਾਂ ਫਲੈਟ ਬਣਾਏ, ਆਪਦੇ ਚੱਲਦੇ ਕੰਮ 'ਚ ਅੱਧੇ ਕੁ ਲੋਕਾਂ ਨੂੰ ਵੇਚਤੇ ਸੀਗੇ, ਅੱਧੇ ਕੁ ਹਲੇ ਪੈਂਡਿੰਗ ਸੀ, ਅੱਧੇ ਵੇਚਤੇ ਸੀ।
ਜੀ ਜੀ ਜੀ। ਹੂੰ
ਉਹ ਜਿਨ੍ਹਾਂ ਨੇ ਖਰੀਦ ਲਏ, ਹੁਣ ਜਦੋਂ ਰੌਲਾ ਪਿਆ, ਉਹ ਪਰਲ ਦੀ ਪ੍ਰਾਪਰਟੀ ਸੀ, ਉਹ ਸਾਰੀ ਅਟੈਚ ਹੋ ਗਈ, ਉਹਨਾਂ ਦੇ ਵੀ ਅਟੈਚ ਹੋ ਗਏ।
ਹੂੰ ਹੂੰ
ਪਰ ਕੋਰਟ ਨੇ ਉਹਨਾਂ ਨੂੰ ਇੱਕ ਪੱਖ ਰੱਖਣ ਦਾ ਮੌਕਾ ਦਿੱਤਾ ਕਿ ਤੁਸੀਂ ਆਪਦੇ ਡਾਕੂਮੈਂਟ ਦੇਵੋ।
ਹੂੰ। ਜੀ
ਹੁਣੇ ਵੀ ਅਖਬਾਰ ਦੇ ਵਿੱਚ ਉਹਨਾਂ ਨੇ ਨੋਟਿਸ ਕੱਢਿਆ ਕਿ ਜਿਹਨੇ ਖਰੀਦ ਰੱਖਿਆ ਪਹਿਲਾਂ ਤਾਂ ਉਹਨਾਂ ਨੂੰ ਰਿਲੀਫ ਦਿਓ।
ਜੀ। ਹੂੰ।
ਪਰ ਹੁਣ ਕੱਲਾ ਕੱਲਾ ਬੰਦਾ ਹਾਈ ਕੋਰਟ ਤੱਕ ਕਿੱਥੇ ਪਹੁੰਚ ਕਰੂ, ਬੰਬੇ ਬੈਠੇ ਆ।
ਭਗਵੰਤ ਮਾਨ ਪਾਰਲੀਮੈਂਟ ਬੋਲ ਕੇ ਵਾਹਵਾ ਤਾਂ ਖੱਟ ਗਿਆ, ਹੁਣ ਅੱਜ ਪਾਵਰ 'ਚ ਹੈ, ਅੱਜ ਉਹਨੂੰ ਕੰਮ ਕਰਨ ਦੀ ਲੋੜ ਹੈ। ਅੱਜ ਉਹ ਪੰਜਾਬ ਦਾ ਸੀਐਮ ਹੈ, ਅਧਿਕਾਰ ਨੇ। ਉਹ ਪੰਜਾਬ ਦੇ 25 ਲੱਖ ਲੋਕਾਂ ਦੀ ਨੁਮਾਇੰਦਗੀ ਜਿਹੜਾ ਪਰਲ 'ਚ ਪੈਸਾ ਡੁੱਬਿਆ, ਭਗਵੰਤ ਮਾਨ ਨੂੰ ਕਰਨੀ ਚਾਹੀਦੀ ਹੈ। ਸੁਪਰੀਮ ਕੋਰਟ 'ਚ ਆਪਦਾ ਐਡਵੋਕੇਟ ਜਨਰਲ ਖੜਾ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਰਿਆਸਤ ਨਿਊਜ਼ ਤੇ ਮੈਂ ਜਸ ਖਹਿਰਾ। ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਸ਼ਹਿਰਾਂ ਦੇ ਵਿੱਚ ਇੱਕ ਜਿਹੜਾ ਪਹਿਲਾਂ ਕੰਪਨੀ ਚੱਲੀ ਸੀ ਜਿਸ ਦੇ ਵਿੱਚ ਪਾਈ ਪਾਈ ਲੋਕਾਂ ਨੇ ਜੋੜ ਕੇ ਉਸ ਕੰਪਨੀ ਦੇ ਵਿੱਚ ਪੈਸਾ ਲਾਇਆ ਸੀ, ਪਰਲ ਗਰੁੱਪ। ਪਰਲ ਗਰੁੱਪਾਂ ਦੀ ਗੱਲ ਜਿਹੜੀ ਆ ਉਹ ਲਗਾਤਾਰ ਚੱਲਦੀ ਹੋਈ ਨਜ਼ਰ ਆਉਂਦੀ ਸੀ, ਕਿਉਂਕਿ ਹਲੇ ਤੱਕ ਜਿਹੜਾ ਉਹ ਪੈਸਾ ਏ ਨਹੀਂ ਮਿਲਿਆ, ਕਿਉਂਕਿ ਲੋਕਾਂ ਨੇ ਆਪਣੀ ਮਿਹਨਤ ਦੀ ਕਮਾਈ ਦਾ ਜਿਹੜਾ ਪੈਸਾ ਸੀ ਉਹ ਉਸ ਗਰੁੱਪ ਦੇ ਵਿੱਚ ਲਾਇਆ ਸੀ। ਪਰ ਉਹ ਗਰੁੱਪ ਉਸ ਤੋਂ ਬਾਅਦ ਜਦੋਂ ਕਹਿ ਦਈਏ ਕਿ ਇੱਕ ਕਿਸਮ ਨਾਲ ਭੱਜ ਜਾਂਦਾ ਤਾਂ ਲੋਕਾਂ ਨੂੰ ਬੜੇ ਪਰੇਸ਼ਾਨੀ ਹੁੰਦੀ ਆ। ਹੁਣ ਤੱਕ ਤਾਂ ਲੋਕ ਕਾਫੀ ਜਿਹੜੇ ਸਾਇਲੈਂਟ ਹੋ ਕੇ ਵੀ ਬਹਿ ਗਏ ਕਿ ਜਿਨ੍ਹਾਂ ਨੂੰ ਮਿਲਣ ਦੀ ਉਮੀਦ ਹੀ ਨਹੀਂ, ਪਰ ਇੱਕ ਉਮੀਦ ਆ ਜਿਹੜੀ ਉਹ ਸਾਡੇ ਜਿਹੜੇ ਅੱਜ ਦੇ ਗੈਸਟ ਨੇ ਉਹਨਾਂ ਨੇ ਜ਼ਰੂਰ ਜਗਾ ਕੇ ਰੱਖੀ ਹੋਈ ਆ, ਮਹਿੰਦਰਪਾਲ ਸਿੰਘ ਜੀ ਦਾਨਗੜ੍ਹ। ਦਾਨਗੜ੍ਹ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ
ਦਾਨਗੜ੍ਹ ਸਾਹਿਬ, ਜੇ ਗੱਲ ਕਰੀਏ ਕਿ ਕਾਫੀ ਲੋਕ ਨੇ ਜਿਹੜੇ ਉਹਨਾਂ ਨੇ ਹੁਣ ਉਮੀਦ ਛੱਡਤੀ, ਕਹਿੰਦੇ ਵੀ ਪੈਸੇ ਮਿਲਣੇ ਨਹੀਂ, ਕਿਸੇ ਦਾ 50,000 ਸੀ, ਕਿਸੇ ਦਾ 60,000 ਸੀਗਾ, ਉਹਨਾਂ ਨੇ ਉਮੀਦ ਛੱਡਤੀ ਵੀ ਪੈਸੇ ਮਿਲਣੇ ਨਹੀਂ ਹੈਗੇ, ਹਨਾ। ਤੁਸੀਂ ਇੱਕ ਉਮੀਦ ਨੂੰ ਲੈ ਕੇ ਇਹ ਕਦੇ ਪਹਿਲਾਂ ਹਾਈ ਕੋਰਟ ਜਾਂਦੇ ਹੋ, ਫਿਰ ਸੁਪਰੀਮ ਕੋਰਟ ਵੀ ਭੱਜੇ ਫਿਰਦੇ ਹੋ ਲੋਕਾਂ ਦੀ ਖਾਤਰ, ਹਨਾ। ਕੀ ਲੱਗਦਾ ਕਿ ਉਹ ਪੈਸੇ ਜਿਹੜੇ ਲੋਕਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਲਾਏ ਸੀ, ਉਹ ਪੈਸੇ ਗਏ ਕਿੱਥੇ? ਪਹਿਲਾ ਸਵਾਲ ਤਾਂ ਇਹ ਹੈ।
ਦੇਖੋ ਜੀ, ਮੈਂ ਇਹ ਦੱਸਣਾ ਚਾਹੁੰਦਾ, ਜਿਹੜੇ ਪੈਸੇ ਲੋਕਾਂ ਨੇ ਪਰਲ ਕੰਪਨੀ 'ਚ ਦਿੱਤੇ ਸੀ, ਜਮ੍ਹਾਂ ਕਰਾਏ ਸੀ, ਉਹ ਪੈਸੇ 'ਚੋਂ ਵੱਡਾ ਹਿੱਸਾ ਪਰਲ ਕੰਪਨੀ ਨੇ ਇਨਵੈਸਟ ਕਰਿਆ ਸੀ ਪ੍ਰਾਪਰਟੀਆਂ ਤੇ, ਜ਼ਮੀਨਾਂ ਤੇ, ਸ਼ਹਿਰੀ ਜ਼ਮੀਨਾਂ ਤੇ, ਜਿਹੜੀਆਂ ਅੱਜ ਤੁਹਾਡੇ ਮੋਹਾਲੀ ਤੇ ਚੰਡੀਗੜ੍ਹ ਦੇ ਆਲੇ ਦੁਆਲੇ ਬਹੁਤ ਵੱਡੇ ਸੈਕਟਰ ਕੱਟੇ ਗਏ ਆ ਜਿੱਥੇ ਫਲੈਟ ਬਣ ਗਏ, ਤੇ ਕੁਝ ਵਾਹੀਯੋਗ ਜ਼ਮੀਨਾਂ ਤੇ ਜਿਹੜੀਆਂ ਮਾਲਵੇ ਦੇ ਸਾਰੇ ਜ਼ਿਲ੍ਹਿਆਂ 'ਚ, ਮਾਝੇ 'ਚ ਵੀ, ਦੁਆਬੇ 'ਚ ਵੀ ਤੇ ਦਿੱਲੀ ਤੇ ਦੂਜੀਆਂ ਸਟੇਟਾਂ 'ਚ ਵੀ ਖਰੀਦ ਰੱਖੀ ਆ। ਤੇ ਉਹ ਪੈਸਾ ਜਿੱਥੇ ਲਾਇਆ ਸੀ ਅੱਜ ਉਹ ਕਈ ਗੁਣਾ ਦਾ ਹੋ ਚੁੱਕਿਆ। ਜਿਹੜੀ ਪ੍ਰਾਪਰਟੀ ਕਿਸੇ ਵੇਲੇ 1 ਲੱਖ ਦੀ ਲਈ ਸੀ ਉਹਨਾਂ ਨੇ, ਅੱਜ ਕਰੋੜਾਂ ਦੀ ਹੋ ਗਈ। ਤੇ ਉਹ ਪੈਸਾ ਉੱਥੇ ਲੱਗਿਆ ਹੋਇਆ, ਉਹਨਾਂ ਲੋਕਾਂ ਦਾ ਪੈਸਾ ਲੱਗਿਆ ਹੋਇਆ, ਕਿਤੇ ਉਹ ਨਹੀਂ ਹੋਇਆ, ਉਹਨਾਂ ਨੂੰ ਮਿਲ ਨਹੀਂ ਰਿਹਾ, ਉਹ ਵੱਖਰੀ ਗੱਲ ਆ। ਪਰ ਲੋਕਾਂ ਦਾ ਪੈਸਾ ਪਰਲ ਕੰਪਨੀ ਨੇ ਪ੍ਰਾਪਰਟੀਆਂ ਤੇ ਲਾਤਾ, ਜਿਹੜਾ ਦੇਸ਼ 'ਚ ਵੀ ਲੱਗਿਆ ਤੇ ਦੇਸ਼ ਤੋਂ ਬਾਹਰੇ ਵੀ ਲੱਗਿਆ ਹੋਇਆ।
ਜੀ ਦਾਨਗੜ੍ਹ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਪ੍ਰਾਪਰਟੀਆਂ ਦੇ ਵਿੱਚ ਪੈਸਾ ਲਾਤਾ, ਹਨਾ, ਪਰ ਨਾ ਤਾਂ ਉਹ ਜਿਨ੍ਹਾਂ ਨੇ ਇਨਵੈਸਟ ਕੀਤਾ, ਇਨਵੈਸਟਰ ਨੇ ਜਿਹੜੇ, ਜਿਨ੍ਹਾਂ ਨੇ ਕਿਸੇ ਨੇ 20,000 ਕੀਤਾ, ਕਿਸੇ ਨੇ 50,000 ਕੀਤਾ, ਨਾ ਤਾਂ ਉਹ ਜ਼ਮੀਨ ਕਿਸੇ ਦੇ ਨਾਂ ਆ, ਨਾ ਕਿਸੇ ਦਾ ਉਹਨਾਂ ਦਾ ਕੋਈ ਇੱਕ ਕਹਿ ਦਈਏ ਕਿ ਪ੍ਰੂਫ ਆ ਕਿ ਇਹਨਾਂ ਦੇ ਪੈਸਿਆਂ ਦੀ ਅਸੀਂ ਖਰੀਦੀ ਆ, ਤਾਂ ਲੋਕਾਂ ਨੂੰ ਯਕੀਨ ਕਿਵੇਂ ਹੋਊਗਾ ਕਿ ਸਾਡੇ ਪੈਸੇ ਵਾਪਸੀ ਮਿਲਣਗੇ?
ਦੇਖੋ, ਜਿਹੜੇ ਪੈਸੇ ਮਿਲਣ ਦੀ ਗੱਲ ਆ, ਜਦੋਂ ਕੰਪਨੀ ਨੇ ਪੈਸੇ ਦੇਣੇ ਡਿਲੇ ਕਰਤੇ ਸੀਗੇ 2014 ਚ, 13-14 ਚ, ਯਾਨੀ ਥੋੜੇ ਥੋੜੇ ਕਰਕੇ ਦੇਣ ਲੱਗੀ ਸੀ, ਜਿਹਦੇ ਅੱਜ ਮੈਚੁਰਿਟੀ ਡੇਟ ਆ, ਉਹਨੂੰ 6 ਮਹੀਨੇ ਪੈਂਡਿੰਗ ਰਹਿਣਾ ਪੈਂਦਾ ਸੀ, ਕਿਸੇ ਨੂੰ 7 ਮਹੀਨੇ, ਹੌਲੀ ਹੌਲੀ ਸਾਲ ਤੇ ਚਲਿਆ ਗਿਆ ਸੀ। ਤਾਂ 14 ਦੇ ਲਾਸਟ 'ਚ ਇਹ ਗੱਲ ਸਾਡੇ ਕੋਲੇ ਆਈ ਤੇ ਅਸੀਂ ਜਥੇਬੰਦੀ ਬਣਾ ਕੇ ਕੰਪਨੀ ਦੇ ਅਗੇਂਸਟ ਇੱਕ ਝੰਡਾ ਚੱਕਿਆ। ਤਾਂ ਕੰਪਨੀ ਦੇ ਮਾਲਕ ਨੇ ਕਿਹਾ ਸੀਗਾ ਕਿ ਮੈਨੂੰ ਸਰਕਾਰ ਨੇ ਘੇਰ ਰੱਖਿਆ ਕਈ ਪੱਖਾਂ ਤੋਂ, ਪਰ ਮੈਂ ਲੋਕਾਂ ਦੇ ਪੈਸੇ ਦੇਣਾ ਚਾਹੁੰਦਾ, ਮੈਨੂੰ ਥੋੜਾ ਜਿਹਾ ਟਾਈਮ ਦੇਵੋ। ਤਾਂ ਉਸ ਟਾਈਮ ਸਰਕਾਰ ਨੇ ਕੀ ਕੀਤਾ ਸੀਗਾ, ਇਹਨਾਂ ਨੂੰ ਨਵੇਂ ਪੈਸੇ ਲੈਣ ਤੋਂ ਰੋਕਤਾ ਸੀਗਾ ਔਰ ਇਹਨਾਂ ਨੂੰ ਇੱਕ ਗਾਈਡਲਾਈਨ ਦਿੱਤੀ ਸੀਗੀ ਕਿ ਇੰਨੇ 3 ਕੁ ਮਹੀਨਿਆਂ 'ਚ, 4 ਮਹੀਨਿਆਂ 'ਚ ਤੁਸੀਂ ਪੈਸਾ ਦੇਵੋ। ਤੇ ਅਸੀਂ ਵੀ ਇਹਨੂੰ ਕਿਹਾ ਸੀ ਵੀ ਤੂੰ ਪ੍ਰਾਪਰਟੀਆਂ ਵੇਚ ਕੇ ਲੋਕਾਂ ਨੂੰ ਪੈਸਾ ਦੇ, ਪਰ ਇਹਨੇ ਪ੍ਰਾਪਰਟੀਆਂ ਨਹੀਂ ਵੇਚੀਆਂ। ਇਹਦੇ ਪ੍ਰੋਜੈਕਟ ਜਿਹੜੇ ਲੱਗੇ ਹੋਏ ਸੀ, ਜਿੱਥੇ ਕਿਤੇ ਕਲੋਨੀਆਂ ਬਣ ਰਹੀਆਂ ਸੀ, ਕਿਤੇ ਫਲੈਟ ਬਣ ਰਹੇ ਸੀ, ਹਸਪਤਾਲ ਵੀ ਬਣਾ ਰਿਹਾ ਸੀ, ਬਠਿੰਡੇ ਦੇ ਵਿੱਚ ਸਿਟੀ ਵਾਕ ਬਣਾ ਰਿਹਾ ਬਹੁਤ ਵੱਡਾ, ਐਦਾਂ ਖਿਲਾਰਿਆ ਹੋਇਆ ਸੀ ਇਹਦਾ ਸਿਸਟਮ। ਪਰ ਜਦੋਂ 6, ਸੌਰੀ, 2 ਫਰਵਰੀ 2016 ਚ ਸੁਪਰੀਮ ਕੋਰਟ ਨੇ ਇਹਨਾਂ ਤੋਂ ਸਾਰਾ ਕੁਝ ਖੋਹ ਲਿਆ। ਮੈਂ ਇੱਥੇ ਇੱਕ ਲੋਕਾਂ ਨੂੰ ਦੱਸਣਾ ਚਾਹੁੰਦਾ, ਆਮ ਲੋਕਾਂ ਨੂੰ ਵੀ ਨਹੀਂ ਪਤਾ, ਜਿਹਦੇ ਪੈਸੇ ਲੱਗਿਆ ਉਹਨਾਂ ਨੂੰ ਵੀ ਨਹੀਂ ਪਤਾ ਕਿ ਪਰਲ ਕੰਪਨੀ ਜਿਹੜੀ ਸੀਗੀ, ਉਹ ਕਿਤੇ ਭੱਜੀ ਨਹੀਂ, ਨਾ ਉਹ ਛੱਡ ਕੇ ਭੱਜਿਆ, ਉਹ ਤੋਂ ਸਰਕਾਰ ਨੇ ਖੋਹ ਲਈ। ਸੁਪਰੀਮ ਕੋਰਟ ਨੇ 2 ਫਰਵਰੀ 2016 ਨੂੰ ਇੱਕ ਆਦੇਸ਼ ਜਾਰੀ ਕਰਤਾ ਕਿ ਪਰਲ ਕੰਪਨੀ ਦੀ ਮੈਨੇਜਮੈਂਟ ਨੂੰ ਫੜ ਕੇ ਅੰਦਰ ਕਰਤਾ ਤੇ ਉਹਦੀ ਪ੍ਰਾਪਰਟੀ ਦੇ ਅਧਿਕਾਰ ਸੇਬੀ ਨੂੰ ਦੇਤੇ ਔਰ ਨਾਲ ਇਹ ਕਹਿਤਾ ਕਿ ਇਹਨਾਂ ਦੀਆਂ ਪ੍ਰਾਪਰਟੀਆਂ ਵੇਚ ਕੇ ਜਿਹੜਾ ਦੇਸ਼ ਦਾ ਨਿਵੇਸ਼ਕ ਆ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, 5 ਕਰੋੜ 85 ਲੱਖ ਇਨਵੈਸਟਰ ਆ, ਪਾਲਿਸੀ ਹੋਲਡਰ ਕਹਿ ਦਈਏ ਜਿਹਨੂੰ, ਕਿ ਉਹਨਾਂ ਦਾ ਪੈਸਾ ਵਾਪਸ ਕਰੋ। ਔਰ ਸਾਬਕਾ ਸੁਪਰੀਮ ਕੋਰਟ ਦਾ ਜੱਜ ਉਸ ਕਮੇਟੀ ਦਾ ਮੁਖੀ ਲਾ ਦਿੱਤਾ, ਜਿਹਦਾ ਨਾਮ ਆ RM Lodha, ਜਿਹਨੂੰ ਲੋਧਾ ਕਮੇਟੀ ਨਾਲ ਜਾਣਿਆ ਜਾਂਦਾ। ਹੁਣ ਉਹ ਪ੍ਰਾਪਰਟੀਆਂ ਨੇ ਜਿਹੜੀਆਂ ਪਰਲ ਕੰਪਨੀ ਨੇ ਕੋਈ ਕੰਪਨੀ ਦੇ ਨਾਂ ਤੇ ਖਰੀਦੀਆਂ ਸੀਆਂ, ਪਰਲ ਕੰਪਨੀ ਨੇ ਵੀ ਅੱਗੇ ਕਈ ਕੰਪਨੀਆਂ ਬਣਾ ਰੱਖੀਆਂ ਸੀ, ਸੈਂਕੜੇ ਕੰਪਨੀਆਂ, ਕਿਤੇ ਕਿਸੇ ਨਾਂ ਤੇ, ਕਿਤੇ ਲੋਟਸ, ਕਿਤੇ ਮੈਸਮੈਰਕ, ਕਿਤੇ ਹੋਰ ਇਦਾਂ ਦੀਆਂ ਕੰਪਨੀਆਂ, ਉਹਨਾਂ ਦੇ ਨਾਂ ਤੇ ਪ੍ਰਾਪਰਟੀਆਂ ਨੇ। ਉਹ ਤੋਂ ਹਟ ਕੇ ਨਿਰਮਲ ਸਿੰਘ ਭੰਗੂ ਦੇ ਚਹੇਤਿਆਂ ਦੇ ਨਾਂ ਤੇ ਜਿਹੜੀ ਮੈਨੇਜਮੈਂਟ ਸੀਗੀ, ਉਹਨਾਂ ਦੇ ਆਪਦੇ, ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਪ੍ਰਾਪਰਟੀਆਂ ਨੇ, ਪਰ ਉਹ ਸਾਰੀਆਂ ਚੋਂ ਵਿੱਚੋਂ 70% ਪ੍ਰਾਪਰਟੀਆਂ ਅਟੈਚ ਨੇ, ਲੋਢਾ ਕਮੇਟੀ ਕੋਲੇ ਪਾਵਰ ਆ। 30% ਪ੍ਰਾਪਰਟੀਆਂ CBI ਹੀ ਨਹੀਂ ਅਟੈਚ ਕਰ ਪਾਈ, ਉਹ ਕਿਤੇ ਨਾ ਕਿਤੇ ਬਚਾ ਕੇ ਰੱਖ ਲਈ ਮੈਨੇਜਮੈਂਟ, ਉਹ ਅਲੱਗ ਗੱਲ ਆ। ਪਰ 70% ਪ੍ਰਾਪਰਟੀਆਂ ਤਾਂ ਸਰਕਾਰ ਕੋਲੇ ਨੇ ਨਾ। ਔਰ ਜਿਹੜਾ ਲੋਕਾਂ ਦਾ ਪੈਸਾ ਲੱਗਿਆ ਉਹਨਾਂ ਪ੍ਰਾਪਰਟੀਆਂ ਤੇ ਆ। ਜੇ ਹੁਣ ਆਪਾਂ ਗੱਲ ਕਰੀਏ ਮੋਹਾਲੀ ਦੇ, ਜੇ ਇਨਵੈਸਟਰ ਨੇ ਦੇਖਣਾ ਵੀ ਉਹਦਾ ਪੈਸਾ ਕਿੱਥੇ ਲੱਗਿਆ, ਦੇਖ ਲੈ ਵੀ ਜੀ, ਲਾਂਡਰਾ ਰੋਡ ਤੇ ਪ੍ਰਾਪਰਟੀ ਪ੍ਰਾਪਰਟੀ ਪਈ ਆ ਪਰਲ ਦੀ, ਚਾਰ ਸੈਕਟਰ ਕੱਟੇ ਆ ਨੇ। ਬਠਿੰਡੇ ਵਾਲਿਆਂ ਦੀ ਬਠਿੰਡੇ 'ਚ ਦਿਸਦੀ ਆ, ਹੁਸ਼ਿਆਰਪੁਰ ਵਾਲਿਆਂ ਦੀ ਹੁਸ਼ਿਆਰਪੁਰ 'ਚ ਪ੍ਰਾਪਰਟੀ ਆ, ਮੋਗੇ ਵਾਲਿਆਂ ਦੀ ਮੋਗੇ, ਲੁਧਿਆਣੇ 'ਚ ਮੈਨੂੰ ਇਹ ਲੱਗਦਾ ਵੀ ਘੱਟੋ ਘੱਟ 2000 ਕਿੱਲੇ ਤੋਂ ਉੱਤੇ ਦੀ ਜ਼ਮੀਨ ਆ ਲੁਧਿਆਣੇ 'ਚ, ਤੇ ਜਿਹੜੀ ਸ਼ਹਿਰ ਦੇ ਵਿੱਚ ਆ ਗਈ ਜਿਹਤੇ ਅਹਿਮ ਪ੍ਰੋਜੈਕਟ ਪੁੱਡਾ ਦੇ ਪ੍ਰੋਜੈਕਟ ਪਾਸ ਨੇ, ਤੇ ਉੱਥੇ ਲੋਕਾਂ ਦਾ ਪੈਸਾ ਲੱਗਿਆ।
ਜੀ ਜੀ। ਹੂੰ। ਜੀ।
ਹੁਣ ਉਹ ਅਧਿਕਾਰ ਹੈਗੇ ਆ ਜਿਹੜੇ ਉਹ ਸਰਕਾਰ ਕੋਲੇ ਆ, ਸਰਕਾਰ ਨੇ ਵੇਚ ਕੇ ਲੋਕਾਂ ਨੂੰ ਪੈਸੇ ਦੇਣੇ ਆ, ਤੇ ਲੋਕਾਂ ਨੂੰ ਉਮੀਦ ਹੈਗੀ ਆ।
ਹੂੰ। ਜੀ। ਜੀ।
ਮੈਂ ਤਾਂ ਇਹ ਕਹਿਣਾ ਲੋਕ ਆਪਦਾ ਇਹ ਇਸ਼ੂ ਛੱਡਣ ਨਾ, ਆਵਾਜ਼ ਉਠਾਉਣ, ਪੈਸਾ ਹਰ ਹਾਲਤ 'ਚ ਮਿਲੂਗਾ, ਪੈਸਾ ਸਰਕਾਰ ਨੇ ਦੇਣਾ।
ਜੀ। ਜੀ। ਜੀ।
ਸਰਕਾਰਾਂ ਕੌਣ ਚੁਣਦੇ ਆ? ਲੋਕ।
ਹੂੰ।
ਤੇ ਭਗਵੰਤ ਮਾਨ, ਕੇਜਰੀਵਾਲ, ਕੈਪਟਨ ਅਮਰਿੰਦਰ ਇਹ ਤਾਂ ਕਹਿੰਦੇ ਰਹੇ ਆ ਸਰਕਾਰ ਚ ਆਉਣ ਤੋਂ ਪਹਿਲਾਂ ਕਿ ਸਾਨੂੰ ਵੋਟ ਦਿਓ, ਅਸੀਂ ਤੁਹਾਡਾ ਇਹ ਮਸਲਾ ਹੱਲ ਕਰਾਂਗੇ, ਪਰ ਜਦੋਂ ਸੱਤਾ 'ਚ ਆ ਜਾਂਦੇ ਆ ਫਿਰ ਇਹ ਭੁੱਲ ਜਾਂਦੇ ਆ।
ਜੀ। ਜੀ। ਹੂੰ। ਜੀ।
ਹਾਂ, ਇਹ ਮਸਲਾ ਜੀ ਕੋਈ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਪੈਸੇ ਪਏ ਆ, ਪ੍ਰਾਪਰਟੀਆਂ ਪਈਆਂ ਨੇ, ਪਰ ਹਾਂ ਇਹ ਆ ਵੀ ਸਰਕਾਰਾਂ ਦੀ ਮਿਲੀ ਭੁਗਤ ਨਾਲ ਕੁਝ ਵੀ ਹੋ ਸਕਦਾ ਇਸ ਦੇਸ਼ 'ਚ, ਸਭ ਕੁਝ ਮੁਮਕਿਨ ਆ।
ਇਹ ਜੀ। ਜੀ। ਜੀ।
ਹਾਂ
ਤੁਸੀਂ ਕਿਹਾ ਵੀ ਉਹ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਅਟੈਚ ਕੀਤੀਆਂ ਸੀ, ਹਨਾ, ਜਿਹਦਾ ਜਿਹੜਾ ਵੇਚਣ ਦਾ ਅਧਿਕਾਰ ਹੈ ਹੁਣ ਸਰਕਾਰ ਦੇ ਕੋਲ ਹੈ।
ਹਾਂਜੀ,
ਉਹ ਕਦੋਂ ਦਾ ਜਿਹੜਾ ਅਟੈਚ ਕੀਤੀਆਂ ਸੀ, ਕਿੰਨੇ ਸੰਨ ਦੇ ਵਿੱਚ ਕੀਤੀਆਂ ਸੀ?
ਇਹ 2 ਫਰਵਰੀ 2016 ਨੂੰ ਅਟੈਚ ਕੀਤੀਆਂ ਸੀ।
ਜੀ। ਜੀ।
ਅੱਜ ਇਹ ਮੰਨੋ 25 ਹੋ ਗਿਆ, ਅੱਜ ਮੈਨੂੰ ਲੱਗਦਾ ਕੱਲ ਨੂੰ ਜਾਂ ਪਰਸੋਂ ਨੂੰ 2 ਫਰਵਰੀ ਆ ਜੂਗੀ, ਤੇ 9 ਸਾਲ ਹੋ
ਜੀ। ਜੀ। 9 ਸਾਲ ਹੋ ਗਏ, 10ਵਾਂ ਸਾਲ ਹੋ ਜਾਣਾ ਚਲੋ।
ਗਏ, 10ਵਾਂ ਲੱਗ
ਫਿਰ ਹੁਣ ਤੱਕ ਸਰਕਾਰ ਕੋਈ ਕਦਮ ਚੱਕ ਕਿਉਂ ਨਹੀਂ ਰਹੀ? ਕਿਉਂਕਿ ਜੇ ਇਹ ਕਹਿ ਦਈਏ ਕਿ ਹੁਣ ਗਰੀਬ ਪਰਿਵਾਰ ਨੇ, ਪਿੰਡਾਂ ਦੇ ਵਿੱਚੋਂ ਕਾਫੀ ਪੈਸੇ ਲੱਗੇ ਸੀ, ਗਰੀਬ ਪਰਿਵਾਰ ਨੇ, ਜੇ ਉਹਨਾਂ ਨੂੰ ਅੱਜ ਉਹਨਾਂ ਦੇ ਕੋਈ ਬਿਮਾਰ ਹੈ, ਅੱਜ ਉਹਨਾਂ ਨੂੰ ਪੈਸਾ ਚਾਹੀਦਾ ਤਾਂ ਉਹਨਾਂ ਨੇ 10 ਸਾਲ ਬਾਅਦ ਕੀ ਕਰਨਾ ਪੈਸਾ?
ਜਾਣਾ। ਇਹੀ ਤਾਂ ਮਾੜੀ ਗੱਲ ਆ ਸਰਕਾਰਾਂ ਦੀ ਕਿ ਲੋਕਾਂ ਦੇ ਮਸਲੇ ਜਦੋਂ ਤੱਕ ਲੋਕ ਰੌਲਾ ਨਾ ਨਾ ਪਾਉਣ ਉਸ ਧਿਆਨ ਨਹੀਂ ਦਿੰਦੀਆਂ।
ਜੀ। ਜੀ। ਜੀ।
ਹੁਣ ਵੱਡੀ ਗੱਲ ਇਹ ਹੈ ਕਿ ਜਿੰਨਾ ਲੋਕਾਂ ਦਾ ਪੈਸਾ ਲੱਗਿਆ ਉਹ ਲੋਕ ਵੱਡਾ ਹਿੱਸਾ ਭੁੱਲ ਗਏ, ਮੈਂ ਵੀ ਕਹਿਣਾ ਵਿਸਾਰ ਗਏ।
ਜੀ। ਜੀ। ਜੀ।
ਉਹ ਅਗਲਾ ਇਹ ਵੀ ਕਹਿੰਦਾ ਵੀ ਹੁਣ ਨਹੀਂ ਮਿਲਦੇ, ਆਸ ਜੀ ਖੋ ਜਾਂਦੀ ਆ।
ਜੀ। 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 ਜੀ।
ਤੇ ਇੱਕ ਇਹਦੇ ਵਿੱਚ ਵੱਡੀ ਜਿਹੜੀ ਕਾਰਨ ਆ, ਇਹ ਨਾ ਪੈਸੇ ਲੋਕਾਂ ਨੇ ਘਰੇ ਬੈਠਿਆਂ ਨੇ ਲਾਏ ਸੀਗੇ, ਵਿਚਾਲੇ ਪੈਸੇ ਲਵਾਉਣ ਦਾ ਕੰਮ ਕਰਿਆ ਸੀ ਏਜੰਟ ਨੇ, ਏਜੰਟ Base, commission base.
ਜੀ। ਜੀ। ਏਜੰਟ। ਜੀ। ਜੀ। ਜੀ।
ਉਹ ਦੇਖੋ ਹੋਰ ਕੰਪਨੀਆਂ 'ਚ ਵੀ ਆ, ਪ੍ਰਾਪਰਟੀ ਦੇ ਵਿੱਚ ਵੀ ਕਮਿਸ਼ਨ ਬੇਸ ਕੰਮ ਚੱਲਦਾ, ਇਹਦੇ ਵਿੱਚ ਵੀ ਕਮਿਸ਼ਨ ਬੇਸ ਸੀਗਾ।
ਜੀ। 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 ਜੀ।
ਇਹ ਬਹੁਤ ਹਾਂ ਸਾਰਿਆਂ ਵਿੱਚ ਹੀ ਆ, ਬਹੁਤ ਥਾਵੇਂ ਕਮਿਸ਼ਨ ਬੇਸ ਆ, ਕਿਹੜੀ ਕਿੱਤੇ 'ਚ ਨਹੀਂ ਹੈਗਾ ਕਮਿਸ਼ਨ ਬੇਸ।
LIC ਦੇ ਵਿੱਚ ਵੀ ਕਮਿਸ਼ਨ ਬੇਸ ਹੈ, ਸਾਰੇ ਵਿੱਚ ਕਮਿਸ਼ਨ ਬੇਸ। ਜੀ। ਜੀ। ਜੀ।
ਬਸ ਇਹ ਆ ਵੀ ਉਹ ਬਦਨਾਮ ਹੋ ਜਾਂਦੇ ਆ, ਇਹ ਏਜੰਟ ਬਦਨਾਮ ਕਰ ਦਿੱਤਾ ਹਨਾ।
ਜੀ। ਹੂੰ।
ਹੁਣ ਬਾਹਰ ਭੇਜਣ ਵਾਲਾ ਕੰਮ ਆ ਜਿਹੜਾ, ਉਹ 'ਚ ਵੀ ਕਮਿਸ਼ਨ ਬੇਸ ਹੀ ਆ ਨਾ।
ਜੀ। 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 ਜੀ।
ਹੁਣ ਉਹ ਜਿਹੜੇ ਏਜੰਟ ਸੀਗੇ ਕੋਈ ਜਿਹੜੇ ਪਿੰਡਾਂ 'ਚ ਜਿਨ੍ਹਾਂ ਨੇ ਆਪਦੇ ਨੀਅਰ ਡੀਅਰ ਆਪਦੇ ਜਾਣ ਪਛਾਣ ਵਾਲਿਆਂ ਦੇ ਪੈਸੇ ਲਾਏ, ਹੁਣ ਉਹਨਾਂ ਨੂੰ ਲੋਕ ਕਹਿੰਦੇ ਆ ਕਿ ਸਾਡੇ ਪੈਸੇ ਦਬਾਓ।
ਜੀ। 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 ਹੂੰ। ਜੀ।
ਉਹ ਅੱਗੇ ਉਹਨਾਂ ਦੇ ਆਮ ਬੰਦੇ ਨੇ ਵਿਚਾਰੇ, ਉਹਨਾਂ ਦੀ ਕਿੱਥੇ ਕੁ ਤੱਕ ਪਹੁੰਚ ਆ, ਉਹ ਉਹਨਾਂ ਲੋਕਾਂ ਨੂੰ ਲਾਰੇ ਜੇ ਲਾਉਂਦੇ ਰਹੇ, ਹੁਣ ਮਿਲਣਗੇ, ਇਹ ਮਿਲਣਗੇ, ਹੌਲੀ ਹੌਲੀ ਲੋਕ ਉਹਨਾਂ ਤੋਂ ਵੀ ਪੁੱਛਣਾ ਭੁੱਲ ਗਏ।
ਹੂੰ। ਜੀ। ਹੂੰ। ਹੂੰ।
ਅਸੀਂ ਤਾਂ ਬਹੁਤ ਵਾਰੀ ਅਪੀਲ ਕਰੀ ਆ ਏਜੰਟਾਂ ਨੂੰ ਵੀ ਤੇ ਨਿਵੇਸ਼ਕਾਂ ਨੂੰ ਵੀ, ਵੀ ਜਥੇਬੰਦੀ ਦਾ ਸਾਥ ਦੇਵੋ।
ਹੂੰ। ਹੂੰ। ਹੂੰ।
ਜੇ ਆਪਾਂ ਸੁਪਰੀਮ ਕੋਰਟ 'ਚ ਜਾ ਕੇ ਲੜ ਸਕਦੇ ਹਾਂ ਤਾਂ ਆਪਾਂ ਸੜਕ ਤੇ ਵੀ ਲੜ ਸਕਦੇ ਹਾਂ, ਔਰ ਸੜਕ ਤੇ ਲੜ ਕੇ ਆਪਾਂ ਪਾਰਲੀਮੈਂਟ 'ਚ ਵੀ ਇਹ ਮੁੱਦਾ ਉਠਵਾਤਾ।
ਕਿਉਂਕਿ ਬਹੁਤ ਵੱਡੀ ਤਾਦਾਦ ਹੈ ਜਿੰਨੀ ਤੁਸੀਂ ਦੱਸੀ ਆ, 5 ਕਰੋੜ
85 ਲੱਖ।
5 ਕਰੋੜ 85 ਲੱਖ ਜੇ ਲੋਕ ਸੜਕਾਂ ਤੇ ਆ ਗਏ ਤਾਂ ਮੇਰੇ ਹਿਸਾਬ ਨਾਲ ਕਿ ਸਾਰੇ ਹੀ ਦੇਸ਼ ਜਾਮ ਹੋ ਸਕਦਾ ਹੈ।
ਬਿਲਕੁਲ ਜੀ।
ਜੀ।
ਪਰ ਲੋਕ ਅਸਲ ਵਿੱਚ ਕੀ ਹੈ ਨਾ, ਇਹ ਤੋਂ ਅਹਿਮ ਹੋਰ ਇਸ਼ੂਜ਼ ਮੰਨਦੇ ਆ। ਜਿਹਦਾ ਅੱਜ 50,000 ਲੱਗਿਆ, ਉਹ ਅਗਲਾ ਇਹ ਕਹਿੰਦਾ ਯਾਰ ਕੋਈ ਗੱਲ ਨਹੀਂ, ਤੁਹਾਡੇ 50, ਆਪਾਂ ਆਪਦੇ ਕੰਮ ਨੂੰ ਤਰਜੀਹ ਦੇਈਏ। ਜ਼ਿਆਦਾਤਰ ਲੋਕਾਂ ਦੇ ਇਹ ਕੰਮ ਆ ਵੀ ਕੋਈ ਗੱਲ ਨਹੀਂ, ਹੁਣ ਲੈਣੇ ਤਾਂ ਉਹ ਚਾਹੁੰਦੇ ਆ, ਛੱਡਦੇ ਨਹੀਂ ਹੈਗੇ, ਪਰ ਉਹ ਧਿਆਨ ਨਹੀਂ ਦੇ ਰਹੇ। ਇੱਧਰ ਧਿਆਨ ਦੇਣ ਦੀ ਥਾਂ ਤੇ ਉਹ ਆਪਦੇ ਕਿੱਤਿਆਂ ਤੇ, ਉਹ ਵੀ ਜ਼ਰੂਰੀ ਆ, ਜਿੱਧਰ ਉਹ ਅਗਲੇ ਨੂੰ ਅੱਜ ਰੋਟੀ ਰੋਜੀ ਚੱਲਦੀ ਆ। ਪਰ ਜੇ ਥੋੜਾ ਜਿਹਾ ਟਾਈਮ ਉਹ ਲੋਕ ਦੇਣ, ਜਥੇਬੰਦੀ ਉਹਨਾਂ ਨੂੰ ਅਪੀਲ ਕਰਦੀ ਆ ਕਿ ਥੋੜਾ ਜਿਹਾ ਸਾਥ ਦੇ ਦੇਣ, ਸਿਰਫ ਗਿਣਤੀ ਵਧਾਉਣ 'ਚ ਹੀ। ਜਿੱਦਾਂ ਤੁਸੀਂ ਕਿਹਾ ਇੱਕ ਦਿਨ ਲਈ ਅਗਰ ਉਹ ਸੜਕਾਂ ਤੇ ਉਤਰੇ ਹੋਣ ਤੇ ਜਾਮ ਹੋ ਜਾਣਾ ਸਭ ਕੁਝ। ਅੱਧੇ ਹੀ ਆ ਜਾਣ, 5 ਕਰੋੜ 85 ਲੱਖ ਤਾਂ ਦੇਸ਼ ਦੇ ਆ। ਮੈਂ ਜੇ ਪੰਜਾਬ ਦੀ ਗੱਲ ਕਰਾਂ, ਪੰਜਾਬ 'ਚ 25 ਲੱਖ ਪਾਲਿਸੀ ਹੋਲਡਰ ਆ। ਤੇ ਜੇ 5 ਲੱਖ ਹੀ ਆ ਜਾਏ, ਲੱਖ ਹੀ ਆ ਜਾਏ, ਬਹੁਤ ਵੱਡਾ।
ਲੱਖ ਬੰਦਾ ਹੀ ਆ ਜਾਏ, ਬਹੁਤ।
ਤੇ ਉਹ ਹੁਣ ਸਾਡੇ ਤੋਂ ਇਹ ਆ ਵੀ ਸਾਡੇ ਕੋਲੇ ਇੰਨੇ ਸੋਰਸਸ ਨਹੀਂ ਜਥੇਬੰਦੀ ਕੋਲੇ ਕਿ ਉਹਨਾਂ ਤੱਕ ਪਹੁੰਚ ਕਰ ਲਈਏ। ਵੈਸੇ ਸਾਡੀ ਜਥੇਬੰਦੀ ਦੇ ਜੁਝਾਰੂ ਸਾਥੀ ਪਿੰਡਾਂ 'ਚ ਜਾਂਦੇ ਆ, ਗੁਰੂ ਘਰਾਂ 'ਚ ਅਨਾਉਂਸ ਕਰਦੇ ਆ, ਤੇ ਕਈ ਚੈਨਲਜ਼ ਵੀ ਸਾਨੂੰ ਸਪੋਰਟ ਕਰਦੇ ਆ। ਉਹਨਾਂ ਨੇ ਪਿੰਡ-ਪਿੰਡ ਜਾ ਕੇ ਮੁੱਦੇ ਨੂੰ ਹਾਈਲਾਈਟ ਕੀਤਾ, ਪਰ ਉਹ ਵਿਚਾਰੇ ਲੋਕ ਕਈਆਂ ਨੇ ਤਾਂ ਉਹ ਪਾੜ ਲੀਆਂ ਰਸੀਦਾਂ ਦੀਆਂ, ਕਈ ਸਾਂਭੀ ਬੈਠੇ ਆ। ਪਰ ਫਿਰ ਵੀ ਅਸੀਂ ਉਹਨਾਂ ਦਾ ਡਾਟਾ ਆਪਦੀ ਵੈਬਸਾਈਟ ਤੇ ਵੀ ਆਨਲਾਈਨ ਕਰ ਰੱਖਿਆ ਕਿ ਜਿਹਨੂੰ ਕੋਈ ਜਾਣਕਾਰੀ ਲੈਣੀ ਆ ਉਹ ਲਵੇ। ਪਰ ਗੱਲ ਇਹ ਆ ਵੀ ਸਰਨਾ ਉਨਾ ਚਿਰ ਨਹੀਂ, ਅਸੀਂ ਲੜਾਈ ਤਾਂ ਜਾਰੀ ਰੱਖੀ ਹੋਈ ਆ, ਪਰ ਜਿੱਤਣ ਲਈ ਸਾਨੂੰ ਲੋਕਾਂ ਦਾ ਹੀ ਸਾਥ ਲੈਣਾ ਪੈਣਾ। ਉਹਦੇ ਲਈ ਅਪੀਲ ਕਰਦੇ ਹਾਂ ਵੀ ਤੁਸੀਂ ਸਾਡਾ ਸਾਥ ਦਿਓ।